ਹਾਂਜੀ ਦੋਸਤੋ, Sach di Sakhi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਮੈਂ ਤੁਹਾਡਾ ਹੋਸਟ ਸੁਖਚੈਨ ਸਿੰਘ। ਸੋ ਦੋਸਤੋ, ਅਸੀਂ ਅੱਜ ਆਪਣਾ ਘਰ ਬਿਰਧ aashram ਮਿਸ਼ਰੀ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਆਏ ਹੋਏ ਹਾਂ, ਕਿਉਂਕਿ ਅਸੀਂ ਜਦੋਂ ਵੀ ਟਾਈਮ ਲੱਗਦਾ ਘੰਟਾ ਡੇਢ ਘੰਟਾ ਲਾ ਕੇ ਜਾਈਦਾ, ਸੇਵਾ ਜਿੰਨਾ ਵੀ ਹੁੰਦਾ ਬਜ਼ੁਰਗਾਂ ਦਾ ਟਰੀਟਮੈਂਟ, ਕੋਈ ਦਵਾ ਦਾਰੂ ਦੇ ਕੇ ਜਾਈਦਾ। ਸੋ ਇੱਕ ਅੱਧਾ ਜਿਹੜਾ ਤੁਹਾਡੇ ਨਾਲ ਅਸੀਂ ਕੋਈ ਆਪਣਾ ਜਿਹੜਾ ਪੇਸ਼ੈਂਟ ਹੁੰਦਾ, ਤੁਹਾਨੂੰ ਉਹਦੇ ਨਾਲ ਮਿਲਾਉਣੇ ਆ। ਅੱਜ ਸਾਡੇ ਨਾਲ ਇੱਕ ਵੀਰ ਜੀ ਨੇ, ਸੋ ਇਹਨਾਂ ਨਾਲ ਕਰਦੇ ਹਾਂ ਗੱਲਬਾਤ ਵੀ ਇਹਨਾਂ ਦਾ ਨਾਮ ਕੀ ਹੈ ਤੇ ਕਿਹੜੇ ਪਿੰਡ ਤੋਂ ਨੇ ਤੇ ਇਹਨਾਂ ਨੂੰ ਪ੍ਰੋਬਲਮ ਕੀ ਹੈ। ਸੋ ਵੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀ ਸਭ ਤੋਂ ਪਹਿਲਾਂ ਤੁਹਾਡਾ ਨਾਮ ਤੇ ਪਿੰਡ ਜੀ।
ਜਸਪਾਲ ਸਿੰਘ ਜੀ।
ਅੱਛਾ ਜੀ, ਤੁਹਾਡਾ ਪਿੰਡ ਕਿਹੜਾ ਜੀ?
ਪਿੰਡ ਮੋਹਲਾਂ, ਜ਼ਿਲ੍ਹਾ ਮੁਕਤਸਰ, ਤਹਿਸੀਲ ਮਲੋਟ ਆ ਜੀ।
ਅੱਛਾ ਜੀ, ਤੁਸੀਂ ਕਿੰਨੀ ਦੇਰ ਤੋਂ aashram ਦੇ ਵਿੱਚ ਆਏ ਹੋ?
aashram 'ਚ ਜੀ ਹੋ ਗਏ ਮੈਨੂੰ ਲਗਭਗ ਚਾਰ ਚੌਥਾ ਮਹੀਨਾ ਹੋ ਗਿਆ ਜੀ।
ਚੌਥਾ ਮਹੀਨਾ। ਕੀ ਪ੍ਰੋਬਲਮ ਕੀ ਆ ਗਈ ਸੀ?
ਹਾਂ, ਇਹ ਜੀ ਫ੍ਰੈਕਚਰ ਹੋਈ ਹੈ ਜੀ ਲੱਤ। ਬਾਬਾ ਜੀ ਨੇ ਮੇਰਾ ਇਲਾਜ ਕਰਾਇਆ, ਬਹੁਤ ਵਧੀਆ, ਹੁਣ ਮੈਂ ਠੀਕ ਆ ਜੀ।
ਅੱਛਾ ਜੀ, ਅੱਛਾ ਜੀ। ਅੱਛਾ, ਲੱਤ ਟੁੱਟ ਗਈ ਸੀਗੀ?
ਹਾਂਜੀ, ਫ੍ਰੈਕਚਰ ਹੋ ਗਈ ਸੀ ਜ਼ਿਆਦਾ।
ਫ੍ਰੈਕਚਰ ਹੋ ਗਈ ਸੀ। ਅੱਛਾ ਜੀ।
ਹਾਂਜੀ।
ਤੇ ਤੁਸੀਂ ਤੁਹਾਡੇ ਮਤਲਬ ਕਿ ਇੱਕ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਮੈਂ ਪਰਿਵਾਰ ਦੇ ਵਿੱਚ ਕਮਾਉਣ ਵਾਲਾ ਇਕੱਲਾ ਹੀ ਜਣਾ ਜੀ।
ਅੱਛਾ ਜੀ।
ਅਤੇ ਦੋ ਬੱਚੇ ਦੋ ਆ ਜੀ।
ਬੱਚੇ ਕਿੰਨੇ ਆ ਜੀ? ਅੱਛਾ ਜੀ।
ਅਤੇ ਬਸ ਇੱਕ ਘਰ ਦੇ ਮੇਰੇ ਬਸ ਚਾਰ ਜਣੇ ਆ ਜੀ ਘਰ ਦੇ ਵਿੱਚ।
ਤੁਸੀਂ ਚਾਰ ਜਣੇ ਆ।
ਹਾਂਜੀ।
ਤੇ ਮਤਲਬ ਕਿ ਘਰੇ ਜਿਹੜਾ ਹੈ ਥੋੜ੍ਹੀ ਜਿਹੀ ਆਰਥਿਕ ਗਰੀਬੀ ਕਰਕੇ ਇਲਾਜ ਨਹੀਂ ਕਰਾਇਆ ਗਿਆ।
ਹਾਂਜੀ, ਪੈਸਾ ਬਹੁਤ ਲੱਗਣਾ ਸੀ ਮੇਰੇ 'ਤੇ, ਪਰ ਮੈਂ ਇੰਨਾ ਜੋਗਾ ਹੈ ਨਹੀਂ ਸੀਗਾ ਜੀ।
ਅੱਛਾ ਜੀ। ਅੱਛਾ ਜੀ।
ਗਰੀਬੀ ਮਾਰ ਗਈ ਬਹੁਤ ਜ਼ਿਆਦਾ ਜੀ।
ਅੱਛਾ ਜੀ। ਤੇ ਹੁਣ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਉੱਥੇ ਪਿੱਛੇ?
ਹੁਣ ਘਰ ਦਾ ਗੁਜ਼ਾਰਾ ਜੀ ਬਸ ਘਰ ਦੇ ਪਰਿਵਾਰ ਜਿਹੜਾ ਕੋਈ ਸਿੱਟੇ ਛੁੱਟੇ ਚੁੱਕ ਕੇ ਗੁਜ਼ਾਰਾ ਕਰਦੇ ਆ ਮਾੜਾ ਮੋਟਾ ਕੋਈ ਇਸ ਤਰ੍ਹਾਂ ਕਰਕੇ ਜੀ।
ਬੱਚੇ ਗੁੱਡੀਆਂ ਕਿ ਬੇਟਾ ਹੈ ਜੀ?
ਬੇਟੇ ਆ ਜੀ ਦੋ।
ਦੋ ਬੇਟੇ ਆ ਜੀ।
ਹਾਂਜੀ।
ਠੀਕ ਹੈ ਜੀ। ਤੇ ਵੀਰ ਜੀ, ਤੁਸੀਂ ਬਾ ਤੁਸੀਂ ਬਾਬਾ ਜੀ ਨੂੰ ਫੋਨ ਕੀਤਾ ਸੀ ਕਿ ਤੁਸੀਂ ਤੁਹਾਨੂੰ ਕਿਸੇ ਪਿੰਡ ਨੇ ਦੱਸਿਆ ਸੀਗਾ ਵੀ?
ਇਹ ਜੀ ਮੇਰੇ ਫੁੱਫੜ ਜੀ ਆਏ ਸੀਗੇ ਜੀ, ਉਹਨਾਂ ਨੇ ਸਾਨੂੰ ਭੇਜਿਆ ਜੀ ਮੈਨੂੰ।
ਅੱਛਾ, ਤੈਨੂੰ ਬਾਬਾ ਜੀ ਲੈ ਕੇ ਆਏ ਹੈ।
ਹਾਂਜੀ ਹਾਂਜੀ।
ਤੇ ਹੁਣ ਕਿੰਨੀ ਕੁ ਹਾਲਤ ਠੀਕ ਹੈ?
ਹੁਣ ਠੀਕ ਆ ਜੀ, ਮੈਂ ਕੁਛ ਬਹੁਤ ਜ਼ਿਆਦਾ ਹਾਲਤ ਮੇਰੀ ਠੀਕ ਆ ਜੀ।
ਅੱਛਾ ਅੱਛਾ ਅੱਛਾ।
ਪਹਿਲਾਂ ਬਠਿ ਬਹੁਤ ਵੀ ਪ੍ਰਾਈਵੇਟ ਗਏ ਸੀ, ਕੋਈ ਦੋ ਲੱਖ ਮੰਗਦਾ ਸੀ, ਕੋਈ ਤਿੰਨ ਲੱਖ ਮੰਗਦਾ ਸੀਗਾ ਜੀ।
ਅੱਛਾ ਜੀ।
ਪਰ ਇੰਨੇ ਜੋਗਰੇ ਹੈ ਨਹੀਂ ਸੀਗੇ ਜੀ ਅਸੀਂ।
ਇੱਥੇ ਫਿਰ ਬਿਲਕੁਲ ਇਲਾਜ ਫ੍ਰੀ ਹੋਇਆ ਹੈ।
ਹਾਂਜੀ, ਬਾਬਾ ਜੀ ਨੇ ਬਹੁਤ ਵਧੀਆ ਇਲਾਜ ਕੀਤਾ ਜੀ ਮੇਰਾ।
ਠੀਕ ਹੈ ਜੀ।
ਹੁਣ ਠੀਕ ਆ ਜੀ ਮੈਂ ਕੁਝ ਬਹੁਤ ਠੀਕ ਆ ਅੱਗੇ ਨਾਲੋਂ ਜੀ।
ਠੀਕ ਆ ਜੀ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਇਹ ਵੀਰ ਜੀ, ਇੱਥੇ ਜਿਹੜਾ ਤੁਸੀਂ ਆਪਣਾ ਘਰ ਬਿਰਧ aashram ਦੇ ਵਿੱਚ ਹੋ, ਇੱਥੇ ਮਰੀਜ਼ਾਂ ਦਾ ਇਲਾਜ ਸਾਂਭ ਸੰਭਾਲ ਕਿਵੇਂ ਹੁੰਦੀ ਹੈ?
ਬਹੁਤ ਵਧੀਆ ਹੁੰਦੀ ਹੈ ਜੀ।
ਠੀਕ ਹੈ ਜੀ।
ਰੋਟੀ ਪਾਣੀ ਸਭ ਕੁਛ ਬਹੁਤ ਵਧੀਆ ਮਿਲਦਾ ਜੀ।
ਠੀਕ ਹੈ ਜੀ।
ਜਿੰਨਾ ਵੀ ਸਹਿਯੋਗ ਆ ਉਨਾ ਮਿਲਦਾ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।
ਅਤੇ
ਤੁਹਾਡੇ ਨਾਲ ਹੋਰ ਵੀ ਬਹੁਤ ਸਾਰੇ ਇੱਥੇ ਜਿਹੜੇ ਪੇਸ਼ੈਂਟ ਹੈਗੇ ਨੇ, ਸੋ ਉਹ ਵੀ ਠੀਕ ਹੋ ਰਹੇ ਨੇ?
ਹਾਂਜੀ। ਹਾਂਜੀ ਹਾਂਜੀ। ਬਹੁਤ ਵਧੀਆ ਜੀ, ਬਹੁਤ ਹੀ ਵਧੀਆ ਹੋ ਰਿਹਾ ਜੀ।
ਠੀਕ ਹੈ ਜੀ। ਸੋ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਆਪਣੇ ਦਾਨੀ ਸੱਜਣ ਨੇ ਜਾਂ ਜਿਹੜੇ ਐਨ ਆਰ I ਵੀਰ ਨੇ ਜਾਂ ਜਿਹੜੇ?
ਮੈਂ ਤਾਂ ਇਹ ਕਹਿਣਾ ਚਾਹੁੰਦਾ ਜੀ, ਜੋ ਵੀ ਥੋੜ੍ਹੇ ਤੋਂ ਥੋੜ੍ਹਾ, ਸਭ ਤੋਂ ਬਾਹਲੇ ਤੋਂ ਬਾਹਲਾ ਜਿੰਨਾ ਸਹਿਯੋਗ ਦੇ ਸਕਣ ਉਨਾ ਹੀ ਬਹੁਤ ਵਧੀਆ aashram ਨੂੰ।
ਠੀਕ ਹੈ ਜੀ, ਇੱਥੇ ਦੇਣ। ਹਾਂਜੀ।
ਹਾਂਜੀ।
ਜਿਵੇਂ ਆਪਣੇ ਦੇਖੋ ਆ ਛੱਤ ਇੱਕ ਪੈਣ ਵਾਲੀ।
ਹਾਂਜੀ ਹਾਂਜੀ, ਛੱਤ ਹੈ ਨਹੀਂ, ਜਿਵੇਂ ਕੋਈ ਸਭ ਕੁਝ ਵੀ ਮੰਨ ਲਾ ਇਹ ਕੰਪਲੀਟ ਹੋ ਜੇ ਤਾਂ ਹੋਰ ਮਰੀਜ਼ ਲਿਆਉਣ ਵਾਲੇ ਬਣੀਏ, aashram ਹੋਰ ਵੱਡਾ ਬਣੇ ਅਤੇ ਬਹੁਤ ਵਧੀਆ ਗੱਲ ਬਣੂਗੀ ਜੀ।
ਓਕੇ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਹ ਰਿਹਾਇਸ਼ ਚੰਗੀ ਬਣ ਜੇ, ਚਲੋ ਥੋੜ੍ਹੇ ਥੋੜ੍ਹੇ ਸਹਿਯੋਗ ਨਾਲ ਜੀ ਕੰਮ ਆਪਣਾ ਚੱਲ ਪਏ ਤਾਂ ਬਹੁਤ ਵਧੀਆ ਗੱਲ ਆ ਜੀ।
ਚੱਲ ਪਿਆ ਆਪਣਾ ਕੰਮ ਹੈ।
ਹਾਂਜੀ।
ਚਲੋ, ਤੇ ਵੀਰ ਜੀ, ਜਿਵੇਂ ਹੁਣ ਇੱਥੇ ਮੰਨ ਲਓ ਕਿ ਆਪਾਂ ਬਹੁਤ ਸਾਰੇ ਇੱਥੇ ਹੋਰ ਵੀ ਸੇਵਾਦਾਰ ਵੀ ਸੇਵਾ ਕਰਨ ਆਉਂਦੇ ਆ, ਸਾਰਿਆਂ ਦਾ ਵਤੀਰਾ ਵਧੀਆ, ਸਹਿਯੋਗ ਵਧੀਆ ਜੀ?
ਹਾਂਜੀ ਹਾਂਜੀ। ਬਹੁਤ ਵਧੀਆ ਜੀ, ਜੋ ਵੀ ਆਉਂਦਾ ਸਭ ਦਾ ਸਹਿਯੋਗ ਵਧੀਆ ਜੀ।
ਠੀਕ ਹੈ ਜੀ।
ਜਿੰਨੇ ਵੀ ਕੋਈ ਆਉਂਦੇ ਆ ਜੀ, ਬਾਹਰੋਂ ਦੂਰੋਂ ਨੇੜੋਂ ਜੋ ਵੀ ਆਉਂਦੇ ਆ, ਸਭ ਦਾ ਸਹਿਯੋਗ ਬਹੁਤ ਵਧੀਆ ਮਿਲਦਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹੋਰ ਵੀ ਜੇ ਕੋਈ ਪੇਸ਼ੈਂਟ ਵੀਰ ਸਾਡਾ ਨੌਜਵਾਨ ਕੋਈ ਮੰਜੇ ਤੇ ਘਰੇ ਪਿਆ, ਸੋ ਬਾਬਾ ਜੀ ਨਾਲ ਸੰਪਰਕ ਕਰ ਸਕਦਾ ਤੇ ਇੱਥੇ ਲਿਆ ਕੇ ਜਿਹੜਾ ਇਲਾਜ ਕੀਤਾ ਜਾਵੇਗਾ।
ਹਾਂਜੀ। ਹਾਂਜੀ ਹਾਂਜੀ।
ਸੋ ਵੀਰ ਜੀ, ਹੋਰ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ। ਬਸ ਧੰਨਵਾਦ ਜੀ, ਬਹੁਤ ਵਧੀਆ ਜੀ।
ਬਹੁਤ ਧੰਨਵਾਦ ਜੀ। ਸੋ ਇਹ ਸਨ ਸਾਡੇ ਵੀਰ ਜੀ ਜਸਪਾਲ ਸਿੰਘ, ਤੁਹਾਡਾ ਨਾਂ ਜੀ?
ਹਾਂਜੀ।
ਜਸਪਾਲ ਸਿੰਘ ਜੀ, ਆਪਣਾ ਇਹਨਾਂ ਦਾ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੋਸਤੋ। ਸੋ ਲੱਤ ਨੂੰ ਫ੍ਰੈਕਚਰ ਸੀਗਾ। ਵੀਰ ਜੀ ਕਹਿੰਦੇ ਵੀ ਘਰੇ ਜਿਹੜੀ ਥੋੜ੍ਹੀ ਜਿਹੀ ਆਰਥਿਕ ਹਾਲਤ ਜਿਹੜੀ ਇੰਨੀ ਚੰਗੀ ਨਹੀਂ ਸੀਗੀ, ਮਾੜੀ ਸੀਗੀ। ਸੋ ਇਹ ਜਿਹੜੇ ਵੀਰ ਦੇ ਨੇੜੇ ਵਾਲੇ ਸੱਜਣ ਨੇ ਉਹ, ਸੋ ਵੀਰ ਚਾਰ ਮਹੀਨਿਆਂ ਤੋਂ ਇੱਥੇ ਆ, ਘਰ ਦੇ ਵਿੱਚ ਗੁਜ਼ਾਰਾ ਵੀ ਮੁਸ਼ਕਲ ਹੈ। ਸੋ ਜਿਹੜੇ ਵੀਰ ਨੇੜੇ ਦੇ ਆ, ਲਾਗੇ ਦੇ ਪਿੰਡਾਂ ਦੇ ਆ, ਉਹ ਵੀਰ ਨੂੰ ਜ਼ਰੂਰ ਸਹਿਯੋਗ ਕਰਨ, ਕੋਈ ਦਾਣੇ ਫੱਕੇ ਦਾ, ਕੋਈ ਮਾਇਆ ਦਾ, ਜਿਵੇਂ ਵੀ ਕਿਸੇ ਤੋਂ ਸੰਯੋਗ ਹੁੰਦਾ, ਵੀਰ ਦੇ ਘਰੇ ਪਹੁੰਚਾ ਕੇ ਆਉਣ। ਜਦੋਂ ਵੀਰ ਜੀ ਇੱਥੋਂ ਜਾਣਗੇ, ਅਸੀਂ ਇਹਨਾਂ ਦਾ ਨੰਬਰ ਤੁਹਾਨੂੰ ਉਦੋਂ ਕੰਟੈਕਟ 'ਚ ਪਾ ਦਿਆਂਗੇ। ਦੋਸਤੋ, ਜੇ ਸਾਡੀ ਵੀਡੀਓ ਚੰਗੀ ਲੱਗੇ, ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਾਡਾ ਚੈਨਲ Sach di Sakhi subscribe ਕਰ ਲਿਓ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ thank you so much.